ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਪਹੁੰਚ ਚੁੱਕੇ ਆ ਪਿੰਡ ਕਾਸਤੀਵਾਲ, ਡਿਸਟ੍ਰਿਕਟ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ, ਨਜ਼ਦੀਕ ਕਈ ਅੱਡੇ ਲੱਗਦੇ ਆ ਜੀ। ਅੱਜ ਵੀ ਬਾਈ ਕੋਲ ਤਿੰਨ ਚਾਰ ਦੇ ਇਲਾਵਾ ਪਸ਼ੂ ਸੇਲ ਆ ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਹੋਰ ਸੁਣਾਓ ਬਾਈ ਜੀ?
ਬਾਈ ਕਿਰਪਾ ਜੀ ਭਾਜੀ, ਆਪਣਾ ਸੁਣਾਓ।
ਵਧੀਆ।
ਵਧੀਆ ਚਾਹੀਦਾ ਜੀ।
ਚਲੋ ਵੇਖਿਆ ਮਾਲ ਜੀ ਉਧਰ?
ਉਧਰ ਮਾਰ ਘੰਟੇ ਬਾਅਦ ਹੀ ਭਾਜੀ ਲੱਗਿਆ।
ਚਲੋ ਚਲੋ।
ਹਾਂਜੀ ਹਾਂਜੀ।
ਤੇ ਅੱਜ ਫਿਰ ਕਿੰਨੀ?
ਅੱਜ ਵੀ ਗਾਵਾਂ ਸਾਡੇ ਕੋਲ ਪੰਜ ਹੀ ਗਈਆਂ, ਦੋ ਦੋਂਦੀਆਂ ਵੱਛੀਆਂ ਢੁੱਕੀਆਂ, ਉਹ ਵੀ ਵੇਚੀਆਂ ਨੇ।
ਠੀਕ ਆ।
ਅੱਜ ਹੁਣ ਇੱਕ ਵੱਛੀ ਢੁੱਕੀ ਰਹਿ ਗਈ ਹੈ ਤੇ ਆਹ ਜਿਹੜੀ ਸੱਤਾਂ ਮਹੀਨਾ ਚੱਲ ਪਿਆ ਗਾਂ ਨੂੰ।
ਅੱਛਾ, ਆ ਜਾਓ ਫਿਰ, ਇੱਧਰ ਹੀ ਆ ਜਾਓ।
ਹਾਂਜੀ, ਚਲ ਉਧਰ ਖੋਲ ਕੇ ਲਿਆ।
ਇਹ ਕਿੰਨੇ ਟਾਈਮ ਰਹਿ ਗਿਆ ਜੀ ਇਹਨੂੰ?
ਇਹਦੇ ਪੰਦਰਾਂ ਦਿਨ ਦੇ ਜੀ।
ਪੰਦਰਾਂ ਦਿਨ ਰਹਿ ਗਏ।
ਹਾਂਜੀ, ਇਹ ਦੂਜਾ ਸੂਆ।
ਦੂਜਾ ਸੂਆ ਬਾਈ ਜੀ? ਦੂਜਾ ਸੂਆ ਜੀ। ਤੇ ਲਿਆਓ।
ਚਲ ਖੋਲ।
ਤੇ ਬਾਈ ਜੀ ਦੁੱਧ ਕਿੰਨਾ ਕਰੂ ਫਿਰ ਇਹ?
ਦੁੱਧ ਤੇਰਾਂ ਚੌਦਾਂ ਲੀਟਰ ਵਾਲੀ ਹੈਗੀ ਵੱਛੀ।
ਤੇਰਾਂ ਚੌਦਾਂ ਲੀਟਰ ਵਾਲੇ। ਲਓ ਜੀ ਵੇਖੋ ਕਰਾ।
ਧਿਆਨ ਨਾਲ ਪੁੱਤ,
ਬਸ ਠੀਕ ਆ।
ਮੋੜ ਲਾ ਭਾਈ, ਕੋਈ ਗੱਲ ਨਹੀਂ, ਮੋੜ ਲਾ।
ਆ ਜਾਓ ਵੀਰੇ, ਆ ਜਾਓ, ਆ ਜਾਓ। ਲਿਆਓ। ਬਸ ਠੀਕ ਆ। ਅੱਜ ਵੀ ਫਿਰ ਭਾਅ ਨਹੀਂ ਕਹੇ ਜੀ।
ਅੱਜ ਭਾ ਭਾਜੀ ਬੜੇ ਨਿੱਕੇ ਨਿੱਕੇ ਆ ਵੱਛੀਆਂ, ਬਸ ਮੁੱਲ ਪਾਉਣ ਦੀ ਢੇਰ ਆ, ਵੱਛੀਆਂ ਉਸੇ ਵੇਲੇ ਗਈਆਂ ਸਮਝੋ।
ਹਾਂਜੀ ਬੋਲੋ।
ਵੱਛੀ ਤੇ ਭਾਜੀ ਵੇਚਣ ਵਾਲੀ ਚਾਲੀ ਪੰਤਾਲੀ ਹਜ਼ਾਰ ਰੁਪਏ ਦੀ, ਪਰ ਸਾਡਾ ਕੋਈ ਵਪਾਰੀ ਭਰਾ ਵੀ ਲੈ ਜਾਏਗਾ, ਜਾ ਕੇ ਰੋਟੀ ਲਵੇ।
ਹਾਂਜੀ ਬਿਲਕੁਲ। ਹਾਂਜੀ
ਵੱਛੀ ਪੈਂਤੀ ਹਜ਼ਾਰ ਦੀ, ਪੈਂਤੀ ਹਜ਼ਾਰ ਸਾਫ ਯਾਰ ਵੱਛੀ ਕਿੰਨੀ ਹੈ।
ਬਸ ਠੀਕ ਆ। ਨਹੀਂ ਠੀਕ ਆ, ਬਿਲਕੁਲ ਬਿਲਕੁਲ ਬਾਈ ਜੀ ਬਿਲਕੁਲ।
ਹਾਂਜੀ, ਥਾਂ ਥੂੰ ਬਹੁਤ ਚੰਗਾ, ਠੰਡੀ ਬੜੀ ਵੱਛੀ, ਪੈਂਤੀ ਹਜ਼ਾਰ ਦੀ ਹੈ।
ਜਾਣ ਦਿਓ, ਜਾਣ ਦਿਓ, ਠੀਕ ਆ। ਚਲੋ ਤੇ ਆਹ ਹੈ ਜੀ
ਇਹ ਭਾਜੀ ਸੱਤਵਾਂ ਮਹੀਨਾ ਚੱਲ ਪਿਆ ਜੀ, ਦੁੱਧ ਹੈ ਨਹੀਂ ਕਹਿੰਦਾ।
ਦੁੱਧ ਹੈ ਨਹੀਂ। ਠੀਕ ਆ। ਸੱਤਾ।
ਜੇ ਕੋਈ ਸਾਂਭ ਸਕਦਾ ਤਿੰਨ ਮਹੀਨੇ ਸਾਂਭ ਲੇ, ਵੱਛੀ ਵੀਹ ਬਾਈ ਲੀਟਰ ਦੀ ਮਾਲਕਣ ਹੈ।
ਹਾਂਜੀ ਵਾਹ ਜੀ, ਚੰਗੀ ਚੰਗੀ ਵੈੜ ਹੈ ਨੀ, ਕਰੋਸ ਟਾਈਪ ਵੈੜ ਆ, ਸੋਹਣੀ ਵੈੜ ਆ।
ਹਾਂਜੀ ਹਾਂਜੀ,
ਸੱਤ ਮਹੀਨੇ ਪੂਰੇ ਚੈੱਕ ਕਰਾਈਏ ਤੁਸੀਂ ਜੀ?
ਚੈੱਕ ਕਰਵਾ ਕੇ ਲਿਆਂਦੀ ਹੈ, ਜਿੰਨੇ ਖੜਨੀ ਉਹ ਚੈੱਕ ਕਰਵਾ ਲੈ ਪੁੱਤ ਲੈ ਆ।
ਠੀਕ ਆ। ਆ ਆ ਜਾਓ ਵੀਰੇ, ਆ ਜਾਓ, ਆ ਜਾਓ, ਆ ਜਾਓ, ਕੋਈ ਨਹੀਂ। ਲੈ ਚਲੀ ਸੀ।
ਵੱਛੀ ਪੂਰੀ ਜਾਂਚ ਹੈ
ਹਾਂ ਜਾਣ ਤਾਂ ਹੀ ਲੈ ਚਲੀ ਸੀ, ਮੈਨੂੰ ਤਾਂ ਲੱਗਦਾ ਸੀ ਕੰਢ ਆਊਗੀ। ਚਲੋ ਕੋਈ ਨਹੀਂ। ਹਾਂਜੀ ਭਾਜੀ।
ਇਹਦੀ। ਤਿੰਨ ਮਹੀਨੇ ਭਾਜੀ ਸਾਂਭ ਆ, ਤਿੰਨ ਮਹੀਨੇ ਹਿਸਾਬ ਨਾਲ ਦੋ ਵਜੇ ਕਿਉਂਕਿ ਇੱਕ ਮਹੀਨਾ ਕੱਚੀ ਵੱਛੀ ਵਿਕ ਜਾਂਦੀ ਹੈ।
ਹਾਂਜੀ ਇੱਕ ਬਿਲਕੁਲ ਬਿਲਕੁਲ ਜੀ ਬਿਲਕੁਲ।
ਹੈ ਕਿ ਨਹੀਂ? ਵੱਛੀ ਵੀਹ ਬਾਈ ਲੀਟਰ ਵਾਲੀ ਹੈ, ਵੱਛੀ ਤਿਆਰ ਹੋ ਕੇ ਸੱਤਰ ਹਜ਼ਾਰ ਦੇ ਲੈਣਾ ਹੋਈ ਹੈ।
ਹਾਂਜੀ
ਪਰ ਐ ਵਕਤ ਜਿਹੜੀ ਵੱਛੀ ਹੈ ਨਾ, ਪੈਂਤੀ ਦੇ ਵੀ ਜਾਣ ਦੋ, ਪੈਂਤੀ ਹਜ਼ਾਰ ਦੇ ਜਾਣ ਦੋ।
ਹਾਂਜੀ ਬਸ ਠੀਕ ਆ। ਮੈਂ ਜਾਣ ਜਾਣ ਦੋ ਬਿਲਕੁਲ।
ਵੇਖ ਲਓ ਵੱਛੀ ਕਿੱਡੀ ਜੇ, ਵੱਡੀ ਵੱਛੀ ਜੇ, ਖੀਰੀ ਵੱਛੀ, ਸਾਢੇ ਚੌ ਮਹੀਨੇ ਦੀ ਗੱਭਣ, ਸਾਢੇ ਚੌ ਮਹੀਨੇ ਦੀ ਗੱਭਣ ਖੀਰੀ ਵੱਛੀ ਹੈ ਜੀ।
ਨਹੀਂ ਠੀਕ ਆ, ਜਾ ਜਾਣ ਦੋ, ਜਾਣ ਦੋ, ਜਾਣ ਦਿਓ। ਅੱਛਾ ਜੀ, ਸਾਢੇ ਗਿਆਰਾਂ ਮਹੀਨੇ ਗੱਭਣ ਹੈ ਜੀ, ਖੀਰੀ ਵੈੜ ਆ।
ਹਾਂ
ਠੀਕ ਆ, ਦੋ ਦੰਦ ਹੋ ਗਈ ਆ।
ਹਾਂਜੀ,
ਸਾਢੇ ਚਾਰ ਮਹੀਨੇ ਦੀ ਗੱਭਣ ਹੈ ਜੀ।
ਸਾਢੇ ਚੌ ਮਹੀਨੇ ਗੱਭਣ, ਚੈੱਕ ਪਾਸ,
ਆ ਜਾਓ, ਲਿਆਓ ਜੀ, ਲਓ ਜੀ ਦੇਖੋ। ਚੰਗਾ ਤੁਸੀਂ ਜੀ ਮਾਸਲੇ ਜੀ।
ਬਹੁਤ ਚੰਗੀ ਵੱਛੀ, ਵੀਹ ਲੀਟਰ ਵਾਲੀ ਵੱਛੀ ਨਿਕਲੂਗੀ ਭਾਜੀ।
ਬਸ ਠੀਕ ਆ, ਆ ਜਾਓ ਜੀ।
ਮੋੜਿਆ ਮੋੜਿਆ ਡੱਕ ਡੱਕ।
ਹਾਂਜੀ ਭਾਜੀ, ਹੌਲੀ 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 ਬੋਲੋ ਜੀ।
ਕਿੰਨੇ ਦੇ ਜਾਂਦੇ ਤੁਸੀਂ ਦੱਸ ਦਿਓ ਭਾਜੀ।
ਇਹਨੇ ਦੱਸ ਦਿਓ ਆਪੇ।
ਹਾਂ ਨਹੀਂ?
ਹਾਂ ਨਹੀਂ।
ਤੀਹ ਹਜ਼ਾਰ ਦੀ ਵਛੀ ਜਾਂਦੋ।
ਤੀਹ ਹਜ਼ਾਰ ਦੀ। ਚਲੋ ਜ- ਜਾਣ ਦਿਓ।
ਤੀਹ ਹਜ਼ਾਰ ਦੀ ਵਛੀ, ਇਹ ਵੀ ਪਚਵੰਜਾ ਸੱਠ ਦੀ ਵਛੀ ਵਿਕਣ ਵਾਲੀ ਹੈ।
ਚਲੋ ਜਾਣ ਦਿਓ, ਜਾਣ ਦਿਓ।
ਤੀਹ ਹਜ਼ਾਰ ਦੀ।
ਨਹੀਂ, ਭਾਅ ਸਹੀ ਹੈ, ਪੈਂਤੀ ਪੈਂਤੀ ਹਜ਼ਾਰ ਦਾ ਭਾਜੀ ਕੀ ਆਂਦਾ, ਕੁਛ ਨਹੀਂ ਜੀ।
ਆਹ ਵੇਖੋ ਭਾਜੀ, ਵਛੀ ਬੜੀ ਵੱਡੀ, ਵੀਹ ਬਾਈ ਲੀਟਰ ਵਾਲੀ ਵਛੀ ਆ।
ਨਹੀਂ, ਬਹੁਤ ਚੰਗੀ, ਬਹੁਤ ਚੰਗੀ ਵੈੜ ਆ।
ਪੈਂਤੀ ਹਜ਼ਾਰ ਦੀ ਆਵਾ ਦੇ ਡਬਲ ਮੁੱਲ ਕਰਨਾ ਇਹਨੇ, ਹੈ ਕਿ ਨਹੀਂ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਉਹ ਵਛੀ ਉਹ ਜਿੱਥੇ ਮਰਜ਼ੀ ਚਾਲੀ ਪੰਤਾਲੀ ਹਜ਼ਾਰ ਦੀ ਵੇਚ ਦੋ, ਪਰ ਆ ਵਕਤ ਪੈਂਤੀ ਹਜ਼ਾਰ ਦੀ ਦੇਣ ਦੇ, ਪੰਦਰਾਂ ਦਿਨਾਂ ਵਛੀ ਸੂਣੀ।
ਹਾਂਜੀ ਹਾਂਜੀ। ਚਲੋ ਠੀਕ ਹੈ।
ਹਾਂਜੀ।
ਬੋਲੋ ਨੰਬਰ ਜੀ।
ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ, ਪਚਾਸੀ ਦੋ ਸੌ ਛਿਆਸੀ ਤੇਰਾਂ ਪੰਜ ਚੁਤਾਲੀ, ਪਿੰਡ ਕਾਸਤੀਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਤੇ ਅਲੀਵਾਲ ਦੇ ਲਾਗੇ।
ਹਾਂਜੀ। ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।